ਜਿੱਥੋਂ ਪੰਚਾਇਤਾਂ ਨੇ ਆਪਣੇ ਕੰਮ ਕਰਾਉਣੇ ਨੇ, ਲੋਕਾਂ ਦੇ ਕੰਮ ਕਰਾਉਣੇ ਨੇ, ਪਰ ਦੇਖਦੇ ਬੈਠੇ ਰਹਿੰਦੇ ਆ ਬਿਊਰੋਕਰੇਟ। ਸ਼ਰਮ ਦੀ ਮਿਸਾਲ ਹੈ।
ਔੜ ਬਲਾਕ ਬਹਾਲ ਕਰੋ, ਉਸ ਦੇ ਸੰਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਚੱਕਾ ਜਾਮ ਦੋ ਸੜਕਾਂ ਦੇ ਉੱਪਰ ਕੀਤਾ ਹੋਇਆ ਆ ਔਰ ਇਸ ਮੌਕੇ ਦੇ ਉੱਪਰ ਟਰੈਕਟਰ ਟਰੈਲੀਆਂ ਲਾ ਕੇ ਸੜਕ ਨੂੰ ਜਿਹੜਾ ਆ ਉਹ ਬੰਦ ਕੀਤਾ ਹੋਇਆ ਆ। ਇਸ ਮੌਕੇ ਦੇ ਉੱਪਰ ਜਿਹੜਾ ਆ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਆਪਣੀ ਜ਼ਿੰਮੇਵਾਰੀ ਬਖੂਬੀ ਨਿਭਾਈ ਜਾ ਰਹੀ ਆ ਔਰ ਥਾਣਾ ਮੁਖੀ SHO ਸ਼੍ਰੀ ਅਸ਼ੋਕ ਕੁਮਾਰ ਜੀ ਵੀ ਇਸ ਮੌਕੇ ਦੇ ਉੱਪਰ ਮੌਜੂਦ ਨੇ।
ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤਕਰੀਬਨ 1 ਘੰਟਾ ਪਹਿਲਾਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅਸੀਂ ਕੁਝ ਕੁ ਮੈਂਬਰ ਹੀ ਇੱਥੇ ਲੋਕਾਂ ਦੀ ਨਜ਼ਰ ਦੇ ਵਿੱਚ ਹੋਵਾਂਗੇ, ਪਰ ਮੈਂ ਆਪਣੇ ਵੱਲੋਂ, ਸਾਰੀ ਕਮੇਟੀ ਵੱਲੋਂ ਆਏ ਸਾਰੇ ਹੀ ਭੈਣਾਂ ਭਰਾਵਾਂ ਦਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇ ਤੇ ਚਾਹੇ ਜਿੰਨੀਆਂ ਵੀ ਸੰਸਥਾਵਾਂ ਆਈਆਂ ਹਨ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸੋ ਮੈਂ ਸਾਧ ਸੰਗਤ ਜੀ ਇੱਕ ਥੋੜਾ ਜਿਹਾ ਆਪਣੇ ਤੌਰ ਤੇ ਅੱਗੇ ਵਸਿਆ ਹਾਂ। ਨਗਰ ਨੇ ਬੜਾ ਹੀ ਮਾਣ ਦਿੱਤਾ ਹੈ। ਸੋ ਜੇ ਉਹ ਮਾਣ ਦਿੱਤਾ ਹੈ, ਉਸ ਮਾਣ ਨੂੰ ਬੜਾ ਬਰਕਰਾਰ ਆਪਣੇ ਨਗਰ ਦੇ ਸਹਿਯੋਗ ਦੇ ਨਾਲ ਚਲਾ ਰਿਹਾ ਹਾਂ। ਤੇ ਅੱਜ ਇਹ ਵੀ ਮਾਣ ਪ੍ਰਾਪਤ ਹੈ ਕਿ ਨਗਰ ਬਹੁਤ ਤਰੱਕੀ ਤੇ ਜਾ ਰਿਹਾ ਹੈ। ਉਸ ਦਾ ਜਿੰਨਾ ਵੀ ਸਿਹਰਾ ਜਾ ਰਿਹਾ ਹੈ ਨਗਰ ਦੀ ਤਰੱਕੀ ਦਾ, ਉਹ ਮੇਰੇ ਨਗਰ ਦੇ NRIਆਂ ਨੂੰ ਜਾ ਰਿਹਾ ਹੈ। ਇਹਨਾਂ ਸਰਕਾਰਾਂ ਦਾ, ਇਹਨਾਂ ਨਲਾਇਕ ਸਰਕਾਰਾਂ ਦਾ ਕੋਈ ਵੀ ਸਹਿਯੋਗ ਨਹੀਂ ਹੈ। ਜੇ ਕਿਸਾਨ ਕਿ ਤੁਹਾਨੂੰ 4 ਲੱਖ ਰੁਪਈਆ ਪਾਇਆ ਹੈ, ਇਸ ਦੇ ਵਿੱਚੋਂ ਤੁਸੀਂ ਮਿੰਟ ਇਹ ਸਰਕਾਰ ਕਰਪਸ਼ਨ ਤੇ ਇਸ ਨਲਾਇਕ ਸਿਸਟਮ ਦੇ ਨਾਲ ਜੂਝ ਰਿਹਾ ਹਾਂ ਤੇ ਡਟ ਕੇ ਮੁਕਾਬਲਾ ਵੀ ਕਰ ਰਿਹਾ ਹਾਂ। ਤਕਰੀਬਨ ਹਰ ਅਦਾਰੇ ਨੇ ਆਪਣੇ ਅੰਡਰ ਪ੍ਰੈਸ਼ਰ ਰੱਖਣ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਤੌਰ ਤੇ ਸਾਰੀਆਂ ਹੀ ਪੰਚਾਇਤਾਂ ਨੂੰ, ਹਰ ਇੱਕ ਜੀ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਅੱਜ ਆਪਾਂ ਬਲਾਕ ਗੌਰਮੈਂਟਾਂ ਐਡੇ ਨਲਾਇਕੀ ਦੇ ਕੰਮ ਕਰ ਜੋ ਤਹਿਸੀਲ
ਹਾਂਜੀ ਹਾਂਜੀ, ਅੱਜ ਦਾ ਕਿਸ ਮੁੱਦੇ ਤੇ ਇਕੱਠੇ ਹੋਏ ਆ ਜੀ?
ਅੱਜ ਅਸੀਂ ਬੀਤੇ ਦਿਨੀ ਜਿਹੜਾ ਪੰਜਾਬ ਸਰਕਾਰ ਵੱਲੋਂ 75 ਪਿੰਡਾਂ ਦੀ ਨੁਮਾਇੰਦਗੀ ਕਰਨ ਵਾਲੇ ਔੜ ਬਲਾਕ ਨੂੰ ਬਿਨਾਂ ਲੋਕਾਂ ਦੀ ਸਹਿਮਤੀ ਤੋਂ, ਬਿਨਾਂ ਪੰਚਾਇਤਾਂ ਦੀ ਸਹਿਮਤੀ ਤੋਂ ਜਿਹੜਾ ਤੋੜਨ ਦਾ ਤਾਨਾਸ਼ਾਹੀ ਫੈਸਲਾ ਲਿਆ ਸੀ, ਉਹਦੇ ਖਿਲਾਫ ਔੜ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਪੂਰੇ ਇਲਾਕੇ ਦੀਆਂ ਪੰਚਾਇਤਾਂ, ਰਾਜਨੀਤਿਕ ਧਿਰਾਂ, ਸਮਾਜਿਕ ਔਰ ਜਿਹੜੀਆਂ ਨੌਜਵਾਨ ਜਥੇਬੰਦੀਆਂ ਵੱਲੋਂ ਜਿਹੜਾ ਉਹ ਫੈਸਲਾ ਲਿਆ ਗਿਆ ਸੀ, ਉਸ ਫੈਸਲੇ ਤੇ ਤੁਸੀਂ ਦੇਖ ਰਹੇ ਹੋ। ਔਰ ਇਸ ਮੌਕੇ ਤੇ ਖਾਸ ਕਰ ਜਿਹੜੇ ਸਾਡੇ ਮੀਡੀਆ ਦੇ ਸਾਥੀ ਵੱਡੀ ਗਿਣਤੀ ਪਹੁੰਚੇ ਨੇ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਮਾਧਿਅਮ ਤੱਕ ਉਹ ਸਰਕਾਰ ਜਿਹੜੀ ਸੁੱਤੀ ਪਈ ਹੈ, ਬੋਲੀ ਸਰਕਾਰ ਹੈ, ਉਸ ਸੁੱਤੀ ਪਈ ਬੋਲੀ ਸਰਕਾਰ ਤੱਕ ਜਿਹੜੀ ਲੋਕਾਂ ਦੀ ਆਵਾਜ਼ ਜਿਹੜੀ ਹੈ ਪਹੁੰਚੇਗੀ ਔਰ ਲੋਕਾਂ ਦੇ ਹਿੱਤ ਨੂੰ, ਇਲਾਕੇ ਦੇ ਹਿੱਤ ਨੂੰ ਧਿਆਨ ਰੱਖ ਕੇ ਔੜ ਬਲਾਕ ਨੂੰ ਮੁਕੰਮਲ ਜਿਹੜੀ ਹੈ ਬਹਾਲ ਕਰਨ ਤੱਕ ਜਿਹੜਾ ਸੰਘਰਸ਼ ਜਿਹੜਾ ਹੈ ਇਹ ਜਾਰੀ ਰਹੇਗਾ। ਜਿਸ ਤਰ੍ਹਾਂ ਲੋਕ ਅੱਜ ਵੀ ਜਿਹੜੇ ਸੜਕਾਂ ਤੇ ਉਤਰੇ ਨੇ, ਆਉਣ ਵਾਲੇ ਸਮੇਂ 'ਚ ਵੀ ਲੋਕਾਂ ਦੇ ਨਾਲ ਅਲੱਗ ਅਲੱਗ ਸਹਿਮਤੀ ਦੇ ਨਾਲ ਅਗਲੀ ਰਣਨੀਤੀ ਤੇ ਵਿਚਾਰ ਕਰਕੇ ਅਗਲਾ ਐਲਾਨ ਕੀਤਾ ਜਾਏਗਾ।
ਬੰਗਾ ਸਾਹਿਬ, ਇੱਕ ਗੱਲ ਹੈਗੀ ਆ ਜੋ ਪਬਲਿਕ ਵੱਲੋਂ ਕਿਹਾ ਜਾ ਰਿਹਾ ਆ, ਜਦੋਂ ਬਲੋਕ ਦਾ ਨੋਟੀਫਿਕੇਸ਼ਨ ਹੋ ਗਿਆ ਸੀਗਾ, ਉਹ ਨੋਟੀਫਿਕੇਸ਼ਨ ਹੋਏ ਨੂੰ ਵੀ 3-4 ਮਹੀਨੇ ਹੋ ਗਏ, ਉਸ ਵੇਲੇ ਕਹਿੰਦੇ ਕਿਉਂ ਨਹੀਂ ਜਾਗੇ ਹੈਗੇ, ਇੰਨੀ ਦੇਰ ਕਿਉਂ ਲਾਈ?
ਦੇਖੋ, ਇਸ ਇਸ਼ੂ ਤੋਂ ਜਿਹੜੀ ਹੈ ਉਹ ਇਲਾਕੇ ਅਣਜਾਣ ਪੁਣੇ 'ਚ ਜਿਹੜੇ ਇਲਾਕੇ ਦੇ ਨੁਮਾਇੰਦੇ ਸੀ, ਉਹਨਾਂ ਦੀ ਵੀ ਨਲਾਇਕੀ ਹੈ ਕਿ ਉਹਨਾਂ ਨੇ ਇਲਾਕੇ ਬਹੁਤ ਸਾਰੀ ਜਦੋਂ ਅਸੀਂ ਆ ਕੇ ਇੱਥੇ ਮੰਗ ਰੱਖੀ ਗਈ ਸੀ, ਉਸ ਵੇਲੇ ਤੱਕ ਇਲਾਕੇ ਦੀਆਂ ਪੰਚਾਇਤਾਂ ਨੂੰ ਪਤਾ ਨਹੀਂ ਸੀ ਕਿ ਔੜ ਬਲਾਕ ਭੰਗ ਕੀਤਾ ਜਾ ਰਿਹਾ। ਇਸ ਕਰਕੇ ਲੋਕ ਹਨੇਰੇ 'ਚ ਰਹੇ ਨੇ, ਲੋਕ ਭੁਲੇਖੇ 'ਚ ਰਹੇ ਨੇ। ਉਹ ਭੁਲੇਖੇ 'ਚ ਜਿਹੜੇ ਨੇ ਲੋਕ ਅੱਜ ਉੱਠ ਕੇ ਖੜੇ ਨੇ। ਜਦ ਤੁਹਾਡੇ ਪੀਜੀ ਯੂਨੀਵਰਸਿਟੀ ਉਹ ਸਰਕਾਰ ਦੇ ਫੈਸਲੇ ਤੇ ਸਰਕਾਰ ਝੁਕ ਸਕਦੀ ਹੈ, ਤਾਂ ਔਰ ਹਜ਼ਾਰਾਂ ਲੋਕਾਂ ਦੀ ਉਹਨਾਂ ਦੀ ਤਰਜ਼ ਕਰਮਾਨੀ
ਤੇ ਇਹ ਬਲੋਕ ਜਿਹੜਾ ਹੈਗਾ ਉਹ ਵੀ ਬਹਾਲ ਹੋ
ਉਹ ਸਰਕਾਰ ਜਿਹੜੀ ਹੈ ਉਹਨੂੰ ਬਹਾਲ ਕਰਨ ਦੀ ਅਸੀਂ ਮੰਗ ਕਰਦੇ ਹਾਂ। ਸਰਕਾਰ ਨੂੰ ਫੈਸਲਾ ਮੰਨਣਾ ਚਾਹੀਦਾ।
ਠੀਕ ਹੈ।
ਵੱਖ ਪਿੰਡਾਂ ਤੋਂ ਆਏ ਮੇਰੇ ਬਜ਼ੁਰਗੋਂ, ਮੇਰੀ ਮਾਤਾਵਾਂ, ਨੌਜਵਾਨ ਸਾਥੀ, ਔਰ ਖੁਸ਼ੀ ਦੀ ਗੱਲ ਇਹ ਆ, ਜਿੱਥੇ ਵੱਖ-ਵੱਖ ਪਿੰਡਾਂ ਤੋਂ ਜ਼ਿੰਮੇਵਾਰ ਲੋਕ ਆਏ ਆ, ਉਹਨਾਂ ਦੇ ਨਾਲ ਵੱਖ-ਵੱਖ ਜਿਹੜੀ ਸਮਾਜਿਕ ਜਥੇਬੰਦੀਆਂ, ਸਮਾਜ ਵਿੱਚ ਨਾਂ ਰੱਖਣ ਵਾਲੇ ਲੋਕ, ਮੇਰੇ ਤੋਂ ਪਹਿਲਾਂ ਮਾਨ ਸਾਹਿਬ ਵੀ ਬੋਲ ਕੇ ਗਏ ਆ, ਹੋਰ ਕਈ ਵਿਅਕਤੀ ਬੋਲ ਕੇ ਗਏ ਆ। ਸੋ ਤੁਹਾਡੇ ਸਾਰਿਆਂ ਦਾ ਵੀ ਮੈਂ ਧੰਨਵਾਦ ਕਰਦਾ। ਦੇਖੋ, ਮੈਂ ਕੋਈ ਲੰਬੀ ਚੌੜੀ ਗੱਲ ਨਹੀਂ ਕਰੂੰਗਾ, ਪੁਆਇੰਟ ਤੇ ਟਿਕਿਆ ਰਹੂੰਗਾ। ਅੱਜ ਦਾ ਜਿਹੜਾ ਏਜੰਡਾ ਉਹ ਇਹ ਹੈ ਕਿ ਜਿਹੜਾ ਔੜ ਬਲਾਕ ਬਿਨਾਂ ਕਿਸੇ ਨਾਲ ਸਲਾਹ ਮਸ਼ਵਰਾ ਕੀਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਇਹਨਾਂ ਨੇ ਤੋੜਿਆ, ਵੱਖ-ਵੱਖ ਬਲਾਕ ਤੋੜੇ ਆ। ਚਲੋ ਸਾਨੂੰ ਦਰਦ ਆ ਬਾਕੀ ਪੰਜਾਬ ਦਾ ਵੀ, ਪਰ ਜਿਹੜਾ ਔੜ ਵਿੱਚ ਕੰਮ ਕੀਤਾ, ਕਿਸੇ ਨਾਲ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ। ਅਫਸੋਸ ਦੀ ਗੱਲ ਆ ਕਿ ਜਿਹੜੇ 75 ਪਿੰਡ ਸੀਗੇ ਔੜ ਬਲਾਕ ਦੇ, 31 ਪਿੰਡ Nawanshahr ਵਿਧਾਨ ਸਭਾ ਹਲਕੇ ਦੇ, ਉਹ Nawanshahr ਨਾਲ ਜੋੜ ਦਿੱਤੇ ਗਏ।
ਪਿਆਰਾ ਗੜ੍ਹੀ ਸਿੰਘ ਤੇ ਆਪਣੇ ਸਾਥੀਆਂ ਸਮੇਤ ਸਾਡੇ ਦਰਮਿਆਨ ਪਹੁੰਚੇ ਨੇ। ਇਹਦੇ ਨਾਲ ਹੀ ਛਿੰਦਰਪਾਲ ਵਜਨ, ਬਲਵੀਰ ਕੌਰ ਸਾਥੀਆਂ ਸਮੇਤ, ਅਵਤਾਰ ਸਿੰਘ ਪੰਗਰਾਵੋ ਤੋਂ ਸਰਪੰਚ ਸਾਹਿਬ ਤੇ ਉਹਨਾਂ ਦੇ ਪੰਚਾਇਤ ਮੈਂਬਰ, ਜਰਨੈਲ ਸਿੰਘ, ਦਾਰਾ ਸਿੰਘ, ਗੁਰਮੀਤ ਸਿੰਘ ਲੰਬੜਦਾਰ ਜੀ ਤੇ ਅਮਿਤੋਜ ਮਾਨ ਆਪਣੇ 25 ਸਾਥੀਆਂ ਨਾਲ, ਤਿਲਕਰਾਜ ਮਲਪੁਰ ਤੇ ਜਸਪਾਲ ਸਿੰਘ ਸਰਪੰਚ ਮਲਪੁਰ ਆਪਣੀ ਗ੍ਰਾਮ ਪੰਚਾਇਤ ਦੇ ਸਮੂਹ ਮੈਂਬਰਾਂ ਦੇ ਨਾਲ, ਪਰਮਜੀਤ ਕੌਰ ਸਰਪੰਚ ਤਾਜਪੁਰ ਆਪਣੇ 40 ਸਾਥੀਆਂ ਦੇ ਨਾਲ, ਬੀਕੇਯੂ ਸਿੱਧੂਪੁਰ ਕਿਸਾਨ ਸਭਾ Nawanshahr ਆਪਣੀ ਪੂਰਾ ਜਥਾ ਲੈ ਕੇ ਤੇ ਬਲਕਾਰ ਸਿੰਘ ਢੀਂਡਸਾ, ਗੁਰਦੀਪ ਸਿੰਘ ਦੀਪਾ ਜੀ ਪ੍ਰਧਾਨ, ਅਮਰਜੀਤ ਸਿੰਘ ਅਮਲਾ ਜਨਰਲ ਸਕੱਤਰ, ਰਾਏ ਮੈਂਬਰ ਸਕੱਤਰ। ਕੋਈ ਵੀ ਇਹਦੇ ਵਿੱਚ ਸਹਾਇਤਾ ਕਰਨੀ ਚਾਹੁੰਦਾ ਤੇ ਇੱਧਰ ਸਾਡੇ ਕਮੇਟੀ ਮੈਂਬਰ ਬੈਠੇ ਆ, ਕਿਰਪਾ ਕਰਕੇ ਉਹਨਾਂ ਦੇ ਕੋਲ ਨੋਟ ਕਰਾ ਲਓ ਔਰ ਕੋਈ ਵੀ ਬਿਨਾਂ ਨੋਟ ਕਰਵਾਏ ਤੋਂ ਸਹਾਇਤਾ ਨਾ ਦੇਵੇ। ਅਸੀਂ ਇਹ ਜ਼ਰੂਰੀ ਬੇਨਤੀ ਕਰਦੇ ਹਾਂ, ਕਮੇਟੀ ਦੇ ਕੋਲ ਬਕਾਇਦਾ ਨੋਟ ਕਰਵਾਈ ਜਾਵੇ ਤੇ ਅਸੀਂ ਉਹ ਤੁਹਾਡੇ ਨਾਲ ਨਾਲ ਦੀ ਨਾਲ ਸਾਂਝੀ ਕਰਾਂਗੇ ਤਾਂ ਕਿ ਪੂਰਾ ਹਿਸਾਬ ਕਿਤਾਬ ਹੈ ਜਿਹੜਾ ਲੋਕਾਂ ਦੇ ਵਿੱਚ ਪੂਰਾ ਹੈ।
ਅਸੀਂ ਜਦੋਂ ਸਿਆਸੀ ਲੋਕਾਂ ਦੇ ਕੋਲ ਗਏ, ਕਹਿੰਦੇ ਅਸੀਂ ਲੋਕਾਂ ਨੂੰ ਦੱਸਿਆ ਸੀ। ਤਾਂ ਮੈਂ ਕਿਹਾ, ਬਾਈ ਜੀ, ਇੱਥੋਂ ਐਮਐਲਏ ਬਣਦੇ ਰਹੇ ਤੁਸੀਂ, ਇੱਥੋਂ ਸਰਕਾਰੀ ਗੱਡੀਆਂ ਭੋਗੋ ਤੁਸੀਂ, ਉਹ ਤਖਤਾਂ ਤੇ ਬੈਠੋ ਤੁਸੀਂ, ਕਰੋੜਾਂ ਕਮਾਓ ਤੁਸੀਂ। ਜਦੋਂ ਲੜਨ ਦੀ ਵਾਰੀ ਆਈ, ਪੰਜਾਬੀ ਦੀ ਕਹਾਵਤ ਆ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ।
ਪਿੱਛੇ ਜਿਹੇ ਅਸੀਂ ਬਛੂਆ ਟੋਲ ਪਲਾਜ਼ੇ ਤੇ ਸੰਘਰਸ਼ ਸ਼ੁਰੂਆਤ ਕੀਤਾ ਸੀ, ਕਿਉਂਕਿ ਉੱਥੇ ਜਿਹੜੇ ਸਾਡੇ ਬੇਸਹਾਰਾ ਪਸ਼ੂ ਹੈਗੇ, ਅਵਾਰਾ ਪਸ਼ੂ ਆ, ਉਹ ਸੜਕਾਂ ਤੇ ਘੁੰਮਦੇ ਸੀ, ਉੱਥੇ ਐਕਸੀਡੈਂਟ ਹੁੰਦੇ ਸੀ। ਬਹੁਤ ਲੋਕਾਂ ਨੇ ਉੱਥੇ ਪ੍ਰਦਰਸ਼ਨ ਕੀਤੇ, ਧਰਨੇ ਦਿੱਤੇ, ਪਰ ਜਿਹੜਾ ਬਛੂਆ ਟੋਲ ਪਲਾਜ਼ਾ ਜਾਂ ਸਰਕਾਰ ਹੈ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਫਿਰ ਮੇਰੇ ਬਜ਼ੁਰਗ ਨੇ ਕਿਸੇ ਨੇ ਮੈਨੂੰ ਸਲਾਹ ਦਿੱਤੀ ਕਿ ਜਦ ਤੱਕ ਜਿਹੜੀ ਮੁਸੀਬਤ ਸਾਡੇ ਉੱਤੇ ਹੈ, ਅਸੀਂ ਇਹਨਾਂ ਦੇ ਦਫ਼ਤਰਾਂ ਤੱਕ, ਘਰਾਂ ਤੱਕ ਲੈ ਕੇ ਨਹੀਂ ਜਾਵਾਂਗੇ, ਜਦ ਤੱਕ ਇਹਨਾਂ ਨੇ ਸਾਡਾ ਹੱਲ ਨਹੀਂ ਕਰਨਾ।
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਮੈਂ ਪਹਿਲਾਂ ਹੀ ਮਾਫੀ ਮੰਗਦਾ ਸੰਘਰਸ਼ ਕਮੇਟੀ ਵਾਲੇ ਵੀਰਾਂ ਤੋਂ ਕਿ ਜਿੱਦਾਂ ਇਹ ਲੋਕ ਆ ਕੇ ਪੰਡਾਲ ਵਿੱਚ ਬੈਠੇ ਆ, ਮੈਨੂੰ ਲੱਗਦਾ ਤੁਹਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਕਿ ਇਸੇ ਹੀ ਪੰਡਾਲ ਦੇ ਵਿੱਚ ਬੈਠਣਾ। ਔਰ ਵਿਸਤਾਰ ਦੇ ਵਿੱਚ ਰਾਜਕੁਮਾਰ ਭਰਾ ਸਾਡਾ ਦੱਸ ਕੇ ਗਿਆ ਕਿ ਇਹ ਲੜਾਈਆਂ ਸਾਡੇ ਗੁਰੂਆਂ ਨੇ ਲੜੀਆਂ ਤੇ ਇਸ ਲੋਕਾਂ ਨੂੰ ਇਹ ਸਤਾ ਦਾ ਸੁੱਖ ਤਾਂ ਮਾਣਨ ਨੂੰ ਮਿਲਿਆ ਕਿ ਸਾਡੇ ਮੁੰਡਿਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ।
ਤੇ ਹੁਣ ਆਪਾਂ ਇਸ ਸਰਕਾਰ ਦੀ ਗੱਲ ਕਰੀਏ, ਸਰਕਾਰ, ਸਾਡਾ ਮੁੱਖ ਮੰਤਰੀ, ਮਾਨਯੋਗ ਮੁੱਖ ਮੰਤਰੀ ਇਹ ਕਹਿ ਰਹੇ ਸੀ ਕਿ ਅਸੀਂ ਸੱਥਾਂ ਵਿੱਚੋਂ ਸਰਕਾਰਾਂ ਚਲਾਵਾਂਗੇ, ਤੇ ਮੈਨੂੰ ਲੱਗਦਾ ਜਾਂ ਤਾਂ ਉਹ ਭੁੱਲ ਗਏ ਕਿ ਸੱਥ ਹੁੰਦੇ ਕੀ ਆ, ਕਿਉਂਕਿ ਉਹਦਾ ਕਿੱਤਾ ਉਹ ਤੁਹਾਡੇ ਨਾਲ ਪਹਿਲਾਂ ਹੀ ਸਟੇਜਾਂ ਤੋਂ ਉਹ ਨਹੀਂ ਹੋਵੇ ਕੀ ਕਰਕੇ ਇਸ ਸੱਤਾ ਦੇ ਇਸ ਤਖਤ ਤੇ ਬੈਠ ਗਿਆ। ਤੇ ਅੱਜ ਉਹਨਾਂ ਦੇ ਕਿਸੇ ਨੂੰ ਵੀ ਪੁੱਛਿਆ ਨਹੀਂ ਗਿਆ, ਕੋਈ ਵੀ ਮਤਾ ਨਹੀਂ ਪਵਾਇਆ ਗਿਆ, ਤੇ ਦੁਬਾਰਾ ਵੋਟਾਂ ਦੇ ਘਰਾਂ ਵਿੱਚ ਆ ਕੇ ਵੋਟਾਂ ਮੰਗਣਗੇ ਤਾਂ ਘੱਟੋ ਘੱਟ ਆਪਣੇ ਸਰਪੰਚਾਂ ਪੰਚਾਂ ਨੂੰ ਪੁੱਛੋ ਕਿ ਜਿਸ ਦਿਨ ਬਲਾਕ ਭੰਗ ਹੋਇਆ ਸੀ, ਤੂੰ ਕਿਹੜੇ ਪਾਸੇ ਖੜਾ ਸੀ? ਸੋ ਤੁਹਾਡਾ ਫਰਜ਼ ਬਣਦਾ ਸੀ ਇਹਨਾਂ ਦਾ ਸਾਥ ਦੇਣਾ, ਤੁਹਾਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ ਸੀ। ਕਿ ਇੱਕ ਦਿਨ ਦੀ ਦੁਕਾਨ ਦੀ ਖਰੀਦਦਾਰੀ ਤੋਂ ਤੁਸੀਂ ਅਮੀਰ ਹੋ ਜਾਓਗੇ? ਤੁਹਾਨੂੰ ਸੋਚਣਾ ਚਾਹੀਦਾ ਸੀ ਕਿ ਇਹ ਤੁਹਾਡੇ ਭੈਣਾਂ ਭਰਾ ਆ, ਇਹ ਕਿਸੇ ਦੁੱਖ ਦੇ ਕਰਕੇ ਸੜਕ ਤੇ ਬੈਠੇ ਆ। ਕਿਹਦਾ ਦਿਲ ਕਰਦਾ ਕਿ ਆਪਣੇ ਨਿਆਣੇ, ਆਪਣੇ ਬੱਚੇ, ਬਜ਼ੁਰਗ, ਬੁੱਢੇ ਛੱਡ ਕੇ ਇਸ ਰੋਡ ਤੇ ਇਸ ਸੰਘਰਸ਼ ਨੂੰ ਲੜਨ? ਜਿਨ੍ਹਾਂ ਨੂੰ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਯਾਦ ਹੋਣਗੀਆਂ। ਅਸੀਂ ਆਪਣੀਆਂ ਆਪਣੀਆਂ ਗੱਲਾਂ 'ਚ
ਚਾਲੂ ਕਰਿਓ, ਚਾਲੂ ਕਰਿਓ।
ਬੰਦਿਆਂ ਦੀ ਲੜਾਈ ਆ, ਨਹੀਂ ਸਾਨੂੰ ਸੱਦਿਆ, ਅਸੀਂ ਇਹਨਾਂ ਦੇ ਨਾਲ ਆ ਕੇ
ਉੱਥੇ ਰੱਖ ਦੇਣਾ ਚਾਹ ਕੋ।
ਬਹੁਤ ਧੰਨਵਾਦ ਜੀ। ਇੱਕ ਵਲੰਟੀਅਰ ਸਾਥੀਆਂ ਨੂੰ ਬੇਨਤੀ ਹੈ, ਇੱਧਰ ਕੋਈ ਆਟੋ ਵਾਲੇ ਕਹਿ ਰਹੇ ਕਿ ਤੁਹਾਡੇ ਨਾਲ ਆਉਣ ਵਾਲੇ ਸਮੇਂ ਵਿੱਚ ਇਸ ਸਿਸਟਮ ਨੇ ਕਰਨਾ ਕੀ ਹੈ, ਜਿਹੜਾ ਪ੍ਰਸ਼ਾਸਨਿਕ ਇਕਾਈਆਂ ਬਣਦੀਆਂ ਨੇ ਇਸ ਤਰ੍ਹਾਂ ਦੇ ਦਫ਼ਤਰ
ਬਹਾਲੀ ਦੇ ਲਈ ਇਲਾਕੇ ਦੀਆਂ ਇਕੱਠੀਆਂ ਹੋਈਆਂ ਪੰਚਾਇਤਾਂ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਇਲਾਕੇ ਦੀਆਂ ਸਾਰੀਆਂ ਰਾਜਨੀਤਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਕਿਸਾਨ ਯੂਨੀਅਨ, ਕਿਰਤੀ ਯੂਨੀਅਨ, ਸਮੁੱਚੀ ਆਈ ਸੰਗਤ ਦਾ ਧੰਨਵਾਦ ਕਰਦੇ ਹੋਏ ਔੜ ਬਲਾਕ ਸੰਘਰਸ਼ ਕਮੇਟੀ ਵੱਲੋਂ ਤੁਹਾਡਾ ਧੰਨਵਾਦ ਕੀਤਾ ਜਾਂਦਾ ਹੈ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਇਹ ਜਿਹੜਾ ਇਲਾਕੇ ਦਾ ਵੱਡਾ ਮਸਲਾ, ਜਿਹੜੀ ਸਰਕਾਰ ਕੀਤੀ ਹੈ ਔੜ ਬਲਾਕ ਨੂੰ ਖਤਮ ਕਰਨ, ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਵੀਆਈਪੀ ਕਲਚਰ ਖਤਮ ਕਰਕੇ ਅਸੀਂ ਰਵਾਇਤੀ
ਅੱਜ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ
ਅਣਖ ਇੱਜ਼ਤ ਦੀ ਲੜਾਈ ਦੇ ਵਿੱਚ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ, ਮਕਾਨ ਦੇਣ ਦੇ ਲਈ ਬਹੁਤ ਵੱਡੀ ਗਿਣਤੀ ਵਿੱਚ ਸਾਡੀਆਂ ਧੀਆਂ, ਭੈਣਾਂ, ਮਾਵਾਂ ਇੱਥੇ ਆਈਆਂ, ਜਿਨ੍ਹਾਂ ਨੇ ਕਦੇ ਇਹ ਗੱਲ ਕਹੀ ਸੀ ਕਿ ਅਸੀਂ ਪਿੰਡਾਂ ਦੇ ਲੋਕਾਂ ਦਾ ਵਿਕਾਸ ਕਰਨਾ ਹੈ। ਉਹ ਮੌਕੇ ਦਾ ਮੁੱਖ ਮੰਤਰੀ ਜਿਹੜਾ ਅਜੇ ਤੱਕ ਭੰਡਪੁਣਾ ਹੀ ਕਰੀ ਜਾਂਦਾ ਹੈ, ਉਹਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਪੰਜਾਬ ਦੀ ਜਨਤਾ ਨੇ ਤੈਨੂੰ ਮੁੱਖ ਮੰਤਰੀ ਬਣਾਇਆ ਹੈ, ਤੂੰ ਭੰਡਪੁਣਾ ਹੀ ਕਰੀ ਜਾਂਦਾ ਅਜੇ ਤੱਕ। ਮੈਂ ਸਮਝਦਾ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਨਲਾਇਕ ਜੇ ਕੋਈ ਮੁੱਖ ਮੰਤਰੀ ਆਇਆ, ਇਹ ਭਗਵੰਤ ਮਾਨ ਹੈ।
ਕੀ ਆ ਕਿ ਇੱਥੇ ਮਾਈਕ ਦੇ ਕੋਲ ਮੰਚ ਤੇ ਆਓ। ਆਇਓ ਤਾਂ ਆਵਾਜ਼ ਫੋਟੋ ਫੋਟੋ ਜਿਹੜੇ ਵੀ ਆ, ਉਹਦੀ ਅੱਖ ਜਿਹੜੀ ਬੜੀ ਗਹਿਰੀ ਜਿਹੀ ਆ। ਜਦੋਂ ਕੋਈ ਆਟੋ ਊਟੋ ਆਉਣ ਲੱਗਦੀ ਨਾ, ਆਪਣੇ ਰੋਬ ਜਿਹੇ ਨਾਲ ਬਾਹਾਂ ਜਿਹੇ ਕਰਕੇ ਲੰਘਾਉਣ ਨੂੰ ਆਉਂਦੇ ਆ। ਤੇ ਅਸੀਂ ਕਹਿੰਦੇ ਤਾਂ ਕੋਈ ਨਹੀਂ, ਅਸੀਂ ਲੰਘਾ ਦੇਣੀ ਆ, ਤੁਸੀਂ ਪਿੱਛੇ ਰਹੋ, ਕੋਈ ਐਡੀ ਗੱਲ ਨਹੀਂ ਹੈ। ਅੱਛਾ, ਹੱਲੇ ਤੱਕ ਉਹਨਾਂ ਕੋਈ ਨੁਮਾਇੰਦਾ ਨਹੀਂ ਆਇਆ। ਤੇ ਇਸ ਹੰਕਾਰ ਨੂੰ ਤੋੜਨੇ ਦੇ ਲਈ, ਇਸ ਹੰਕਾਰ ਨੂੰ ਭੰਨਣ ਦੇ ਲਈ ਅਸੀਂ ਸਾਰੀ ਕਮੇਟੀ ਨੇ ਫੈਸਲਾ ਲਿਆ ਬਈ ਪਹਿਲੀ ਤਰੀਕ ਤੱਕ ਜੇ ਤਾਂ ਸਰਕਾਰ ਕੋਈ ਇਹਨੂੰ ਕੋਈ ਨੋਟੀਫਿਕੇਸ਼ਨ ਜਾਰੀ ਕਰਦੀ ਆ, ਕੋਈ ਗੱਲਬਾਤ ਕਰਦੀ ਆ, ਤਾਂ ਠੀਕ ਆ, ਕਮੇਟੀ ਆਪਣਾ ਫੈਸਲਾ ਦੱਸੂਗੀ। ਜੇ ਉਹ ਨਹੀਂ ਕਰਦੇ, ਨਹੀਂ ਬਲਾਕ ਨੂੰ ਬਹਾਲ ਕਰਦੇ, ਨਹੀਂ ਕੋਈ ਗੱਲਬਾਤ ਕਰਦੇ, ਤਾਂ ਸਾਰੀ ਕਮੇਟੀ ਨੇ ਅਤੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਹਿਯੋਗ ਨਾਲ, ਇਹਨਾਂ ਦੀ ਸਹਿਮਤੀ ਨਾਲ, ਨਾਲ ਹੀ ਭਾਰਤੀ ਕਿਰਤੀ ਕਿਸਾਨ ਯੂਨੀਅਨ ਇਹਨਾਂ ਦੇ ਸਹਿਯੋਗ ਤੇ ਸਹਿਮਤੀ ਦੇ ਨਾਲ ਤੇ ਸਾਰੀ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਸਹਿਮਤੀ ਦੇ ਨਾਲ 5 ਤਰੀਕ ਦਾ ਜਿਹੜਾ 5 ਦਸੰਬਰ ਦਾ Nawanshahr ਡੀਸੀ ਦਫ਼ਤਰ ਦਾ ਧਰਨਾ ਰੱਖਿਆ ਗਿਆ। ਇਹ ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਆ। ਹੁਣ ਤੁਸੀਂ ਜਿੰਨੇ ਵੀ ਆਏ ਆ, ਤੁਸੀਂ ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਯੋਧੇ ਆ, ਸਿਪਾਹੀ ਆ, ਪ੍ਰਚਾਰਕ ਆ, ਹੱਥ ਖੜਾ ਕਰਕੇ ਦੱਸੋ, ਤੁਸੀਂ ਇਸ ਫੈਸਲੇ ਨਾਲ ਸਹਿਮਤ ਆ? ਬਹੁਤ ਬਹੁਤ ਧੰਨਵਾਦ। ਤੇ 5 ਨਵੰਬਰ ਨੂੰ ਇਹਦੀ ਤਿਆਰੀ ਕਰਨ ਅਸੀਂ ਪਿੰਡਾਂ 'ਚ ਵੀ ਆਵਾਂਗੇ, ਅਨਾਉਂਸਮੈਂਟਾਂ ਵੀ ਕਰਾਂਗੇ, ਗੱਡੀ ਵੀ ਘੁਮਾ, ਸਾਰਾ ਕੁਝ ਕਰਾਂਗੇ। 1 ਤਰੀਕ ਤੱਕ ਆਪਾਂ ਵੇਟ ਕਰਨੀ ਆ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔੜ ਬਲਾਕ ਬਹਾਲ ਕਰੋ। ਤਾਨਾਸ਼ਾਹੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਨਾਦਰਸ਼ਾਹੀ ਫਰਮਾਨ ਵਾਪਸ ਕਰੋ, ਨਾਦਰਸ਼ਾਹੀ ਫਰਮਾਨ ਵਾਪਸ ਕਰੋ। ਔੜ ਬਲਾਕ ਬਹਾਲ ਕਰੋ, ਔੜ ਬਲਾਕ ਬਹਾਲ ਕਰੋ। ਸਾਡਾ ਏਕਾ ਜਿੰਦਾਬਾਦ,
ਵੀਰਾਂ ਭੈਣਾਂ ਨੂੰ ਬੇਨਤੀ ਹੈ, ਇੱਕ ਤਾਂ ਸਫਾਈ ਦੀ ਜ਼ਿੰਮੇਵਾਰੀ ਸਾਡੀ ਹੈ, ਜਿਹਨੇ ਵੀ ਕਿਸੇ ਇਸ ਕਰਕੇ ਕੁਝ ਕੁਝ ਬੇਸਮਾਂ ਵੇਟ ਕਰ ਲਈਏ। ਇਹ ਉਹਨਾਂ ਸਮਾਂ ਮੈਂ ਬੇਨਤੀ ਕਰਦਾ ਹਰਵਿੰਦਰ ਸਿੰਘ ਜੀ ਸਰਕਲ।
ਦੀਆਂ ਸਰਕਾਰਾਂ ਨੂੰ, ਚਾਹੇ ਉਹ ਵਿਦੇਸ਼ੀ ਸਰਕਾਰਾਂ ਹੋਣ, ਚਾਹੇ ਕੋਈ ਮੁਗਲਾਂ ਦੀਆਂ ਸਰਕਾਰਾਂ ਹੋਣ, ਲੋਕਾਂ ਨੇ ਉਹਨਾਂ ਤੋਂ ਲੋਹਾ ਮਨਵਾਇਆ। ਔਰ ਅੱਜ ਜਿਹੜਾ ਆਪਾਂ ਜਿਹੜਾ ਇਕੱਠੇ ਹੋਏ ਆ, ਕਿਉਂਕਿ ਅੱਜ ਤੋਂ ਕਾਫੀ ਸਮਾਂ ਪਹਿਲਾਂ, ਸਾਡੇ ਜਨਮ ਤੋਂ ਪਹਿਲਾਂ ਦਾ, 40 ਸਾਲ ਪਹਿਲਾਂ ਜਾਂ 45 ਸਾਲ ਪਹਿਲਾਂ ਦਾ ਜਿਹੜਾ ਔੜ ਬਲਾਕ ਆ, ਇਲਾਕੇ ਦੇ ਲੋਕਾਂ ਦੀ ਜ਼ਰੂਰਤ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ। ਪਰ ਸ਼ਰਮ ਦੀ ਗੱਲ ਇਹ ਆ ਕਿ ਆਬਾਦੀ ਵੀ ਸਾਡੀ ਵਧੀ, ਸੰਖਿਆ ਵੀ ਵਧੀ, ਟ੍ਰੈਫਿਕ ਵੀ ਵਧੀ, ਲੋਕਾਂ ਦੀਆਂ ਮੰਗਾਂ ਵੀ ਵਧੀਆਂ, ਜ਼ਰੂਰਤਾਂ ਵੀ ਵਧੀਆਂ, ਬਹੁਤ ਕੁਝ ਵਧਿਆ। ਪਰ ਚਾਹੀਦਾ ਤਾਂ ਇਹ ਸੀਗਾ ਕਿ ਇੱਥੇ ਜਿਹੜੀਆਂ ਹੋਰ ਸਹੂਲਤਾਂ ਦਿੱਤੀਆਂ ਜਾਣ। ਜਿੱਦਾਂ ਮੇਰੇ ਤੋਂ ਪਹਿਲਾਂ ਸਾਥੀਆਂ ਨੇ ਦੱਸਿਆ ਕਿ ਇੱਥੇ ਤਹਿਸੀਲ ਆਈ ਆ, ਸਬ ਤਹਿਸੀਲ ਆਈ ਆ, ਪਰ ਤਹਿਸੀਲਦਾਰ ਸਾਹਿਬ Nawanshahr ਪੈਂਦੇ ਤੇ ਔਰ
ਸਾਥੀਆਂ ਨੇ ਇੱਥੇ ਹਾਜ਼ਰੀ ਲਵਾਈ ਹੈ, ਸੋ ਉਹਨਾਂ ਸਾਥੀਆਂ ਦੇ ਨਾਮ ਬੋਲਣ ਲੱਗੇ ਸੀਗੇ। ਵਿਸ਼ਨੂੰ ਕੁਮਾਰ ਔਰ ਬੀਜੇਪੀ ਯੂਥ ਵਿੰਗ ਤੋਂ ਸਾਥੀਆਂ ਸਮੇਤ ਪਹੁੰਚੇ ਨੇ। ਸ਼ਮਸ਼ੇਰ ਸਿੰਘ ਸਾਬਕਾ ਸਰਪੰਚ ਸ਼ੇਖੂਪੁਰ ਤੋਂ, ਚਰਨਜੀਤ ਸਿੰਘ ਜੀ ਸੈਕਟਰੀ ਸੀਪੀਆਈ Nawanshahr ਤੋਂ, ਸਰਪੰਚ ਰਵਿੰਦਰ ਸਿੰਘ ਜੀ ਸੋਢੀਆਂ ਤੋਂ, ਡਾਕਟਰ ਤਰਨਜੀਤ ਸਿੰਘ ਸੋਢੀਆਂ ਨੰਬਰਦਾਰ ਜੀ ਆਪਣੇ 20 ਸਾਥੀਆਂ ਨਾਲ ਹਾਜ਼ਰ ਹੋਏ ਨੇ। ਸਾਬਕਾ ਸਰਪੰਚ ਗੁਰਮੇਜ ਕੌਰ ਮੀਰਪੁਰ ਲੱਖਾ ਤੋਂ, ਉਹਨਾਂ ਨਾਲ ਨਿਰਮਲਾ ਕੌਰ, ਨਿਰਮਲਾ ਕੁਮਾਰੀ, ਸੁਰਜੀਤ ਸਿੰਘ ਮੀਰਪੁਰ ਲੱਖਾ ਤੋਂ ਆਪ ਪਹੁੰਚੇ ਨੇ। ਗੌਤਮ ਸਿੰਘ ਦਾਨਾ ਸਾਹਿਬ, ਰਵਿੰਦਰ ਸਿੰਘ ਪੰਚ, ਹਰਦਿਆਲ ਲਾਖਾ ਸਾਬਕਾ ਸਰਪੰਚ ਸ਼ੇਖੂਪੁਰ।
ਪਿੰਡਾਂ ਦੀ ਜਿਹੜੀ ਸ਼ਮੂਲੀਅਤ ਸਾਡੀ ਹੋਣੀ ਚਾਹੀਦੀ ਸੀ, ਬੁਰਾ ਨਾ ਮਨਾਇਓ, ਇਹ ਸੰਘਰਸ਼ ਕਿਤੇ ਘਰਾਂ ਦੇ ਵਿੱਚ ਬੈਠ ਕੇ ਜਾ ਕੇ ਜਰਾ ਥੋੜਾ ਸੋਚਿਓ ਵਿਚਾਰਿਓ। ਇਹ ਸੰਘਰਸ਼ ਤੁਹਾਡੇ ਵਾਸਤੇ ਵੀ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਪ੍ਰਬੰਧਕਾਂ ਵਾਸਤੇ ਹੈ। ਜੇ ਪ੍ਰਬੰਧਕ ਆ ਕੇ ਇੱਥੇ ਇਸ ਬਲਾਕ ਦੀ ਖਾਤਰ ਲੜ ਰਹੇ ਹਨ, ਉਹਦੇ ਵਿੱਚ ਕਿਤੇ ਤੁਹਾਡੇ ਵੀ ਹੱਕ ਹਕੂਕ ਹਨ, ਤੁਹਾਡਾ ਵੀ ਸਹਿਯੋਗ ਹੈ।
ਇਹ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਹੈ ਔਰ ਸ਼ਰਮਨਾਕ ਗੱਲ ਇਹ ਹੈ ਕਿ 12 ਕਿਲੋਮੀਟਰ ਦੇ ਉੱਤੇ, 13 ਕਿਲੋਮੀਟਰ ਦੇ ਉੱਤੇ ਜ਼ਿਲ੍ਹਾ ਹੈੱਡਕੁਆਟਰ ਹੈ ਔਰ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਕੋਲ ਲੋਕਾਂ ਦੇ 75 ਪਿੰਡਾਂ ਦੇ ਲੋਕਾਂ ਦੇ ਨੁਮਾਇੰਦਿਆਂ ਦੇ ਕੋਲੋਂ ਮੰਗ ਪੱਤਰ ਲੈਣ ਵਾਸਤੇ ਇਹਨਾਂ ਕੋਲ ਸਮਾਂ ਨਹੀਂ ਹੈ। ਉੱਥੇ ਬੈਠ ਕੇ ਕੁਰਸੀਆਂ ਦੇ ਉੱਤੇ ਬੈਠਣ ਲਈ ਇਹਨਾਂ ਨੂੰ ਨਹੀਂ ਬਿਠਾਇਆ ਹੋਇਆ। ਦਫ਼ਤਰ ਇਸ ਕਰਕੇ ਨਹੀਂ ਬਣੇ ਹੋਏ, ਲੋਕਾਂ ਦੀ ਸੁਣਵਾਈ ਵਾਸਤੇ ਬਣੇ ਹੋਏ ਹੈ। ਅਸੀਂ ਇਹ ਗੱਲ ਸਾਫ਼ ਸਪਸ਼ਟ ਕਹਿ ਦੇਣੀ ਚਾਹੁੰਦੇ ਹਾਂ, ਇਹ ਕੋਈ ਤਰੀਕਾ ਨਹੀਂ ਹੈ ਲੋਕਤੰਤਰ ਦਾ, ਇਹ ਕੋਈ ਤਰੀਕਾ ਨਹੀਂ ਹੈ ਲੋਕਾਂ ਦੇ ਨਾਲ ਡੀਲ ਕਰਨ ਦਾ। ਇਹ ਜਿਹੜੀ ਅੰਗਰੇਜ਼ਾਂ ਦੇ ਸਮੇਂ ਦੀ ਮਾਨਸਿਕਤਾ ਹੈ ਨਾ ਨੌਕਰਸ਼ਾਹੀ ਦੀ, ਇਹਨੂੰ ਤਿਆਗ ਕੇ ਇਹਨਾਂ ਨੂੰ ਲੋਕਾਂ ਦੇ ਵਿੱਚ ਲੋਕਾਂ ਦੇ ਸੇਵਕਾਂ ਦੇ ਤੌਰ ਤੇ ਵਿਚਰਨਾ ਚਾਹੀਦਾ। ਸਰਵਿਸ ਦਾ ਮਤਲਬ ਇਹ ਨਹੀਂ ਹੈ, ਇਹਦੇ ਪਿੱਛੇ ਲਿਖਿਆ ਹੋਇਆ IAS service, PCS service, IPS service, ਇਹ ਕਿਹੜੀ ਸਰਵਿਸ ਹੈ ਕਿ ਲੋਕ 75 ਪਿੰਡਾਂ ਦੇ ਇੱਥੇ ਬੈਠੇ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ ਸੇਵਾਵਾਂ ਦੇਣ ਲਈ, ਇਹਨਾਂ ਦੀ ਗੱਲ ਸੁਣਨ ਲਈ 5 ਮਿੰਟ ਦਾ ਸਮਾਂ ਵੀ ਨਹੀਂ ਹੈ। ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ ਸਾਹਿਬ ਦਾ, ਜਸਪ੍ਰੀਤ ਸਿੰਘ ਜੀ ਨਾਇਬ ਤਹਿਸੀਲਦਾਰ ਸਾਹਿਬ ਆਏ ਨੇ, ਇਹਨਾਂ ਨੂੰ ਮੰਗ ਪੱਤਰ ਦੇਵਾਂਗੇ। ਬੜੀ ਗੰਭੀਰਤਾ ਦੇ ਨਾਲ ਇਹ ਚੀਜ਼ ਨੋਟ ਕਰਾਉਣੀ ਚਾਹੁੰਦੇ ਹਾਂ ਕਿ ਤੁਸੀਂ ਇਲਾਕੇ ਦਾ ਨਕਸ਼ਾ ਬਣਾ ਕੇ ਦੇਖ ਲਓ, ਪ੍ਰਸ਼ਾਸਨ ਦੇ ਪੱਧਰ ਉੱਤੇ ਨਕਸ਼ਾ ਬਣਾ ਕੇ ਦੇਖੋ ਕਿ ਇਸ ਸੈਂਟਰ ਨੂੰ ਇੱਥੋਂ ਜਿਹੜਾ ਬਲਾਕ ਖਤਮ ਕਰਕੇ ਕੀ ਨਵਾਂ ਸ਼ਹਿਰ ਦੇ ਨਾਲ ਜੋੜਨਾ, ਇਹਨਾਂ ਬੇਟ ਦੇ ਪਿੰਡਾਂ ਨੂੰ, ਇਹ ਸਾਰੇ ਪਿੰਡਾਂ ਨੂੰ ਬੰਗਿਆਂ ਦੇ ਨਾਲ ਤੋੜ ਕੇ ਜੋੜਨਾ, ਕੀ ਇਹ ਜਾਇਜ਼ ਹੈ?
ਉੱਥੇ ਜਿਹੜਾ ਵਿਕਾਸ ਕਿੱਧਰ ਹੋਣਾ, ਕਿੱਧਰ ਨਹੀਂ ਜਾਣਾ, ਕਿਉਂਕਿ ਜਿਹੜੀ ਪੰਚਾਇਤ ਸਮਿਤੀਆਂ ਨੇ, ਉਹਨਾਂ 'ਚ ਇੱਕ MLA ਦੀ ਵੋਟ ਹੈ ਜਿਹੜਾ ਹਲਕੇ ਦਾ ਹੋਵੇ, ਤੇ ਸਮੱਸਿਆ ਉੱਥੇ ਖੜਦੀ, ਇੱਥੇ ਦੋ ਹਲਕੇ ਪੈਂਦੇ ਆ ਤੇ ਸਜ਼ਾ ਸਾਰੇ ਲੋਕਾਂ ਨੂੰ ਦੇ ਆ। ਉਹ ਮਸਲਾ ਤਾਂ ਹੱਲ ਹੈਗਾ ਵੀ ਦੋ MLA ਨੇ ਕਿੱਦਾਂ ਕਰਨਾ ਹੈ, ਇਹਨਾਂ 'ਚ ਦਖਲ ਦੇਣਾ। ਤੇ ਇਸ ਕਰਕੇ ਇਸ ਮਸਲੇ ਨੂੰ, ਇਹਦੀ ਸੰਜੀਦਗੀ ਨੂੰ ਸਮਝਿਆ ਜਾਵੇ ਤੇ ਨਹੀਂ ਤੇ ਅਦਰਵਾਈਜ਼ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੋਣੀ ਆ। ਤੇ ਇਹ ਲੋਕ ਜਿਹੜੇ ਆ, ਇਹ ਔਰਤਾਂ ਮੈਨੂੰ ਕਦੀ ਵੀ ਦੱਸੋ ਵੀ ਜਿਹੜੀਆਂ ਇਹ ਨਰੇਗਾ 'ਚ ਕੰਮ ਕਰਦੀਆਂ, ਇਹ ਨਵੇਂ ਸ਼ਹਿਰ ਚਲੇ ਜਾਣਗੀਆਂ।
ਡਿਊਟੀ ਲਵਾਉਣ ਜਾਂ ਕੋਈ
ਇਹ ਮਤਲਬ ਇਹਦੇ ਡਿਊਟੀ ਲਵਾਉਣੀ ਹੈ। ਇਹ ਜਿਹੜੇ ਬੁੜਿਆਂ ਨੇ ਪੈਨਸ਼ਨ ਲਵਾਉਣੀ ਪਿੰਡ ਦੀ, ਉਹ ਜਿਹੜੇ 80 80, 75 75 ਸਾਲ ਦੇ ਆ, can they go there? ਇਹ ਮਤਲਬ ਐਡਮਿਨਿਸਟ੍ਰੇਸ਼ਨ, DC ਸਾਹਿਬ ਨੂੰ ਬੇਨਤੀ ਕਰੋ।
ਸਾਹਿਬ ਦੇ ਧਿਆਨ 'ਚ ਮੈਂ ਜਾ ਕੇ ਉਹਨਾਂ ਨੂੰ
ਹਾਂ, ਕਾਈਂਡਲੀ ਤੁਸੀਂ ਯੰਗ ਹੈ, ਮਤਲਬ ਇਹਨਾਂ ਮੁਸ਼ਕਲਾਂ ਨੂੰ ਸਮਝਦੇ ਆ ਵੀ ਦੇਸ਼ ਦੇ ਲੋਕ ਕਿੱਥੇ ਖੜੇ ਆ ਤੇ ਇਹ ਜਿਹੜੀ ਐਡਮਿਨਿਸਟ੍ਰੇਸ਼ਨ ਕਿੱਥੇ ਨੂੰ ਤੁਰੀ ਹੋਈ ਆ। ਇਹ ਹੁਣ ਇਹ ਤਾਂ ਸਮਝਣਾ ਹੈ ਵੀ ਲੋਕ ਬੇਵਕੂਫ ਹੈ। ਲੋਕ ਹੁਣ ਸਾਰੀਆਂ ਇਹ ਗੱਲਾਂ ਸਮਝਣ ਲੱਗ ਪਏ ਆ, ਜਾਂ ਘੱਟੋ ਘੱਟ ਸਾਡੇ ਵਰਗੇ ਲੋਕ ਜਿਹੜੇ ਕੁਝ ਇਹਨਾਂ ਮਸਲਿਆਂ ਨੂੰ ਜਾਣਦੇ, ਉਹ ਲੋਕਾਂ ਨੂੰ ਸਮਝਾ ਰਹੇ ਆ। ਤਾਂ ਇਸ ਕਰਕੇ ਇਹ ਤੋਂ ਬਜਾਏ ਕਿ ਵੱਡਾ ਮਸਲਾ ਬਣੇ ਇਲਾਕੇ ਦਾ, ਕਾਈਂਡਲੀ ਤੁਸੀਂ, ਹਾਂ, ਮਤਲਬ ਇਹਦੀ ਜਿਹੜੀ ਬੇਸਿਕ ਹੈ ਨਾ, ਉਹ ਸਮਝਾ ਦਿਓ ਵੀ ਇਹ ਜਿਹੜਾ ਹੈਗਾ ਕੋਈ ਇਦਾਂ ਦਾ ਮਸਲਾ ਨਹੀਂ ਹੈ ਵੀ
ਸ਼ਹਿਰ ਦੁਆਬਾ ਚੈਨਲ, ਇਹ ਪਰਿਵਾਰਕ ਚੈਨਲ ਹੈ ਜੀ।
ਤੇ ਤੁਸੀਂ ਸਾਰੇ ਇਸ ਚੈਨਲ ਨੂੰ ਦੇਖਦੇ ਰਹੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।